ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ, ਤੁਹਾਨੂੰ ਇਤਿਹਾਸ ਸੁਣਾਉਂਦੇ ਹਾਂ ਬੰਦਾ ਸਿੰਘ ਬਹਾਦਰ, ਉਹਨਾਂ ਦੇ ਨਾਲ ਸਿੰਘ ਬਾਜ ਸਿੰਘ, ਮਾਨ ਸਿੰਘ, ਹਠੀ ਸਿੰਘ, ਇਹੋ ਜਿਹੇ ਪੰਜ ਸਿੰਘ ਨਾਲ ਦੇ ਕੇ ਬੰਦਾ ਸਿੰਘ ਬਹਾਦਰ ਨੂੰ ਹਜ਼ੂਰ ਸਾਹਿਬ ਤੋਂ ਨੰਦੇੜ ਸਾਹਿਬ ਦੀ ਧਰਤੀ ਤੋਂ ਤੋਰਦੇ ਆ ਪੰਜਾਬ ਨੂੰ। ਸਾਧ ਸੰਗਤ, ਗੁਰੂ ਦਸਵੇਂ ਪਾਤਸ਼ਾਹ ਜੀ ਅਨੰਦਪੁਰ ਤੋਂ ਕਿਲ੍ਹਾ ਛੱਡ ਕੇ ਹੁੰਦੇ ਹੋਏ ਦਮਦਮਾ ਸਾਹਿਬ ਪਹੁੰਚੇ। ਜਦੋਂ ਉੱਥੇ ਸਾਧ ਸੰਗਤ ਆ ਕੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਇਤਿਹਾਸ, ਗੁਰੂ ਗ੍ਰੰਥ ਸਾਹਿਬ ਮਹਾਰਾਜ ਲਿਖੇ, ਸੰਪੂਰਨ ਕੀਤਾ, ਕਥਾ ਕੀਤੀ। ਉਸ ਤੋਂ ਭਾਈ ਮਨੀ ਸਿੰਘ ਤੇ ਭਾਈ ਬਾਬਾ ਦੀਪ ਸਿੰਘ ਜੀ ਨੂੰ ਉੱਥੋਂ ਦੇ ਜਥੇਦਾਰ ਥਾਪ ਕੇ ਤੇ ਆਪ ਨੰਦੇੜ ਸਾਹਿਬ ਦੀ ਧਰਤੀ ਵੱਲ ਨੂੰ ਰਵਾਨਾ ਹੋ ਚੱਲੇ। ਰਸਤੇ ਦੇ ਵਿੱਚ ਬਾਦਸ਼ਾਹ ਦਿੱਲੀ ਦੇ ਬਹਾਦਰ ਸ਼ਾਹ ਨੂੰ ਰਾਜ ਦਵਾ ਕੇ ਤੇ ਨੰਦੇੜ ਸਾਹਿਬ ਦੀ ਧਰਤੀ 'ਤੇ ਪਹੁੰਚ ਗਏ ਆ। ਹੁਣ ਸਾਧ ਸੰਗਤ, ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਧਰਤੀ ਲਹੂ ਲੁਹਾਨ ਹੋਈ, ਕਿਉਂਕਿ ਚਮਕੌਰ ਦੀ ਜੰਗ ਹੋਈ, ਨਥਾਣੇ ਦੀ ਢਾਹ ਮੁਕਤਸਰ ਦੀ ਜੰਗ ਹੋਈ, ਛੋਟੇ ਬੱਚੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਸ਼ਹੀਦ ਕੀਤਾ। ਇਸ ਦਾ ਬਦਲਾ ਲੈਣ ਲਈ ਸਤਿਗੁਰੂ ਜੀ ਨੂੰ ਬੰਦੇ ਨੂੰ ਟੋਲਦੇ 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 ਨੰਦੇੜ ਸਾਹਿਬ ਦੀ ਧਰਤੀ 'ਤੇ ਚਲੇ ਗਏ, ਜਿੱਥੇ ਭਾਈ ਮਾਧੋ ਦਾਸ ਆਪਦੀ ਤਪੱਸਿਆ ਵੀ ਕਰਦਾ ਸੀ ਤੇ ਕਈ ਸਾਧੂ ਸੰਤਾਂ ਨਾਲ ਚਲਾਕੀਆਂ ਵੀ ਕਰਦਾ ਸੀ ਤੇ ਆਪਦਾ ਟਿੱਲਾ ਬਣਾ ਕੇ, ਆਪਦਾ ਆਸਣ ਬਣਾ ਕੇ ਉੱਥੇ ਬੈਠਾ ਹੋਇਆ ਸੀ। ਬੜੇ ਬਾਗ ਬੂਗ ਲਾਏ, ਬੱਕਰੇ ਰੱਖੇ, ਹੋਰ ਨਾ ਬਾਗ ਬੂਗ ਲਾਏ, ਇਹੋ ਜਿਹਾ ਸਮਾਨ ਉਹਦਾ ਲਾ ਕੇ ਆਪ ਉਹ ਪੂਰੇ ਮਤਲਬ ਸ਼ਹਿਨਸ਼ਾਹ ਵਾਂਗੂ ਰਹਿ ਰਿਹਾ ਸੀ। ਹੁਣ ਉੱਧਰ ਜਦੋਂ ਇਹ ਸਾਧੂ ਸੰਤਾਂ ਨਾਲ ਟਿੱਚਰਾਂ ਮਖੌਲ ਕਰਦਾ ਸੀ, ਰਸਤੇ 'ਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਿੱਖ ਕਹਿੰਦੇ, ਮਹਾਰਾਜ ਆਪਾਂ ਇੱਧਰ ਨਹੀਂ ਜਾਣਾ, ਇੱਧਰ ਇੱਕ ਸਾਧ ਰਹਿੰਦਾ, ਉਹ ਬੜਾ ਮਖੌਲ ਕਰਦਾ ਸਾਧੂ ਸੰਤਾਂ ਨੂੰ, ਉਹਦੇ ਪੰਜ ਪੀਰ ਵੱਸ ਹੈ, ਉਹ ਮੰਜੇ ਮੂਧੇ ਮਾਰ ਦਿੰਦਾ, ਉਹ ਟਿਚਕਰਾਂ ਕਰਦਾ ਫਲਾਨਾ। ਸਤਿਗੁਰੂ ਜੀ ਕਹਿੰਦੇ ਫਿਰ ਭਾਲਦੇ ਤਾਂ ਆਪਾਂ ਉਹਨੂੰ ਹੀ ਹੈ, ਭਾਲਦੇ ਤਾਂ ਆਪਾਂ ਉਹੋ ਜਿਹੇ ਸਿੰਘ ਨੂੰ ਹੀ ਹੈ, ਕੋਈ ਗੱਲ ਨਹੀਂ ਚੱਲਦੇ ਹਾਂ, ਕੀ ਕਰਦਾ ਦੇਖਾਂਗੇ।
ਹੁਣ ਸਾਧ ਸੰਗਤ, ਸਤਿਗੁਰੂ ਜੀ ਉਹਦੇ ਆਸਣ 'ਤੇ ਚਲੇ ਜਾਂਦੇ ਆ। ਆਸਣ 'ਤੇ ਬੜੇ ਵਧੀਆ ਸੋਹਣੀਆਂ ਕੁਟੀਆਂ ਪਾਈਆਂ, ਬੜੇ ਬਾਗ ਲਾਏ ਆ, ਬੂਟੇ ਲਾਏ ਆ ਫੁੱਲਾਂ ਦੇ, ਬਹੁਤ ਸੁੰਦਰ ਪਲੰਘ ਡਿਹਾ ਵੱਡਾ ਜਿਹਤੇ ਪੈਂਦਾ। ਮਹਾਰਾਜ ਜਾ ਕੇ ਉਹ 'ਤੇ ਬਹਿ ਗਏ। ਜਿਹੜੇ ਉਹਦੇ ਵੀਰ ਸੀ, ਬੱਸ ਸੀ, ਉਹਨਾਂ ਨੇ ਜਾ ਕੇ ਦੱਸਿਆ ਬੰਦਾ ਸਿੰਘ ਬਹਾਦਰ ਨੂੰ, ਜੰਗਲਾਂ 'ਚ ਗਿਆ ਹੋਇਆ ਸੀਗਾ ਆ ਟੋਲ ਟਪਾਈ ਕਰਨ, ਗੇੜਾ ਕੱਢਦਾ ਸੀ, ਫਿਰਦਾ ਤੁਰਦਾ ਸੀ। ਜਦੋਂ ਉਹਨੂੰ ਜਾ ਕੇ ਦੱਸਿਆ ਵੀ ਐਂ ਕਰਕੇ ਵੀ ਇੱਕ ਸਾਧੂ ਹੈ ਅਤੇ ਨਾਲ ਉਹਦੇ ਸਿੰਘ ਹੈ, ਬੜੇ ਸ਼ਸਤਰ ਸੁਸਤਰ ਪਹਿਨੇ ਹੋਏ ਹੈ, ਉਹ ਆਪਣੇ ਆਪਣੇ ਪਲੰਘ 'ਤੇ ਬੈਠ ਗਏ। ਜਦੋਂ ਬੰਦਾ ਸਿੰਘ ਨੇ ਇਹ ਗੱਲ ਸੁਣੀ, ਮਾਧੋ ਦਾਸ ਨੇ, ਅਤੇ ਪੈ ਗਿਆ ਬਜੇਕਰ ਅਤੇ ਲੱਗ ਗਈ ਸੱਤੀ ਕੱਪੜੀ ਅੱਗ। ਕਹਿੰਦਾ ਕੌਣ ਆਪਣੇ ਐਂ ਪਲੰਘ 'ਤੇ ਬੈਠਣ ਵਾਲਾ? ਚਲੋ ਪੀਰਾਂ, ਦੋ ਪੀਰਾਂ ਨੂੰ ਪਹਿਲਾਂ ਦਵਲਿਆ। ਉਹ ਗਏ, ਜਾ ਕੇ ਉਹਨਾਂ ਨੇ ਪਾਵਿਆਂ ਮੂੰਹਾਂ ਨੂੰ ਹੱਥ ਲਾਏ, ਛੇੜਿਆ ਨਾ। ਹੁਣ ਮਹਾਰਾਜ ਨੇ ਜਦੋਂ ਉਹ ਇਲਤਾਂ ਕਰਦੇ ਸੀ, ਹੁਣ ਸਤਿਗੁਰੂ ਜੀ ਤਾਂ ਜਾਣੀ ਜਾਣ ਸੀ, ਉਹਨਾਂ ਨੇ ਚੌਹਾਂ ਪਾਵਿਆਂ 'ਚ ਤੀਰ ਘਬੋ ਦਿੱਤੇ ਆਪਦੇ ਮਹਾਰਾਜ ਨੇ। ਉਹਨੇ ਚਾਰੇ ਵੀਰ ਹੀ ਘੱਲੇ, ਪੰਜ ਪੀਰ ਘੱਲ ਤੇ ਵੀ ਜਾਓ ਜਾ ਕੇ ਤੁਸੀਂ ਪੰਜੇ ਹੀ ਉਲਟਾ ਦਿਓ। ਹੁਣ ਉਹ ਪੰਜਾਂ ਦੀ ਵੀ ਬੱਸ ਨਹੀਂ ਜਾਂਦੀ। ਫਿਰ ਆਪ ਆਇਆ, ਜਦੋਂ ਆਪ ਆ ਕੇ ਦੇਖਦਾ ਤੇ ਸਤਿਗੁਰੂ ਜੀ ਦੇ ਚਿਹਰੇ ਦਾ ਨੂਰ ਤੇ ਸ਼ਸਤਰ ਵਸਤਰ ਪਹਿਨੇ ਹੋਏ ਆ ਤੇ ਦਗ ਦਗ ਚਿਹਰਾ ਕਰਦਾ, ਤੇ ਸਤਿਗੁਰੂ ਜੀ ਐਂ ਪਲੰਘ 'ਤੇ ਬੈਠਿਆ ਚੌਂਕੜਾ ਲਾਈ ਆ ਗਿਆ। ਦੂਰੋਂ ਪਹਿਲਾਂ ਤਾਂ ਆਉਂਦਾ ਸੀ ਘਬਰਾਇਆ। ਜਦੋਂ ਸਿੰਘਾਂ ਨੇ ਦੇਖੇ ਬਾਗ ਉਜਾੜੇ ਤੇ ਬੱਕਰੇ ਰਿੱਝਣ ਤੇ ਬਾਗ ਬੂਗ ਦੇ ਖਾ ਕੇ ਘੋੜੇ ਘਾੜਿਆਂ ਨੇ ਬਰਾਨ ਕਰਤਾ ਜਮਾਂ। ਜਦੋਂ ਬਰਾਨ ਕਰਤਾ ਤੇ ਆ ਗਿਆ ਬਾਈ ਭੂਹੇ ਹੋਇਆ, ਇਹ ਕੀ ਕਰਿਆ, ਇਹ ਕੀ ਕਰਿਆ, ਇਹ ਕਰਿਆ, ਉਹ ਕਰਿਆ, ਮੇਰਾ ਭ੍ਰਿਸ਼ਟ ਕਰਤਾ ਤੁਸੀਂ, ਉਹ ਕਰਤਾ। ਮਹਾਰਾਜ ਨੂੰ ਆ ਕੇ ਕਹਿੰਦਾ, ਮਹਾਰਾਜ ਕਹਿੰਦੇ ਤੂੰ ਹੈ ਕੌਣ? ਕਹਿੰਦਾ ਮੈਂ ਜੀ ਬੰਦਾ। ਮਹਾਰਾਜ ਕਹਿੰਦੇ ਫਿਰ ਜੇ ਬੰਦਾ ਤਾਂ ਫਿਰ ਕੰਮ ਬੰਦਿਆਂ ਵਾਲੇ ਕਰ। ਕਹਿੰਦਾ ਕੀ ਕਰਾਂ? ਕਹਿੰਦਾ ਜੀ ਤੁਸੀਂ ਤਾਂ ਮੇਰਾ ਆ ਕੇ ਸਾਰੀ ਕੁਟੀਆ ਹੀ ਭ੍ਰਿਸ਼ਟ ਕਰਤੀ, ਤੁਸੀਂ ਤਾਂ ਐਂ ਕਰਤਾ, ਉਹ ਕਰਤਾ। ਮਹਾਰਾਜ ਕਹਿੰਦੇ ਕਿਹੜੀ ਤੇਰੀ ਕੁਟੀਆ ਭ੍ਰਿਸ਼ਟ ਕਰੀ? ਕਹਿੰਦਾ ਜੀ ਆਹ ਕਿੰਨਾ ਖੂਨ ਡੋਲਤਾ। ਮਹਾਰਾਜ ਕਹਿੰਦੇ ਇਉਂ ਕਰ, ਤੈਨੂੰ ਇਸ ਖੂਨ ਦਾ ਦੁੱਖ ਹੋ ਗਿਆ? ਕਹਿੰਦਾ ਹਾਂ ਜੀ ਭ੍ਰਿਸ਼ਟ ਹੋਇਆ। ਕਹਿੰਦੇ ਫਿਰ ਪੰਜਾਬ ਦੀ ਧਰਤੀ ਕਿੰਨੀ ਭ੍ਰਿਸ਼ਟ ਹੋਈ ਹੈ, ਝਾਕ ਨਿਗਾਹ ਮਾਰ। ਜਦੋਂ ਸਤਿਗੁਰੂ ਜੀ ਨੇ ਦਵਾਈ ਸੋਝੀ ਉਧਰ ਨੂੰ ਤੇ ਤਿੰਨਾਂ ਦੁਨੀਆਂ ਦੇ ਮਾਲਕ ਨੇ ਦਿਖਾਤਾ ਪੰਜਾਬ ਸਾਰਾ, ਤੇ ਬਬ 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 ਕਰਕੇ ਉੱਠ ਉੱਠਿਆ। ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ, ਡਿੱਗ ਪਿਆ ਚਰਨੀਂ, ਤੁਸੀਂ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਐ, ਤੁਸੀਂ ਤਾਂ ਜੀ ਮੈਨੂੰ ਦੱਸਿਆ ਨਹੀਂ ਪਹਿਲਾਂ, ਤੁਸੀਂ ਮੈਨੂੰ ਫਲਾਣਾ ਐਂ ਲੱਗ ਗਿਆ ਕਰਨ। ਮਹਾਰਾਜ ਕਹਿੰਦੇ ਅਸੀਂ ਬਹੁਤ ਚਿਰ ਦੇ ਤੈਨੂੰ ਟੋਲਦੇ ਫਿਰਦੇ ਹਾਂ, ਟੋਲਦੇ ਟੋਲਦੇ ਅਸੀਂ ਇੱਥੇ ਆਏ ਹਾਂ, ਜੇ ਤੂੰ ਬੰਦਾ ਤਾਂ ਫਿਰ ਕੰਮ ਬੰਦਿਆਂ ਵਾਲੇ ਕਰ। ਕਹਿੰਦਾ ਮਹਾਰਾਜ ਜੋ ਹੁਕਮ ਲਾਓਗੇ। ਜਦੋਂ ਹੱਥ ਬੰਨ੍ਹ ਕੇ ਖੜ੍ਹ ਗਿਆ, ਮਹਾਰਾਜ ਕਹਿੰਦੇ ਪਹਿਲਾਂ ਤਾਂ ਅੰਮ੍ਰਿਤ ਛਕ, ਗੁਰੂ ਵਾਲਾ ਬਣ। ਫਿਰ ਅੰਮ੍ਰਿਤ ਛਕਿਆ। ਜਦੋਂ ਗੁਰੂ ਵਾਲਾ ਤੇ ਸਾਰੇ ਪੰਜੇ ਕਕਾਰ ਪਹਿਨਾ ਤੇ ਸਤਿਗੁਰੂ ਜੀ ਕਹਿੰਦੇ ਵੀ ਚੰਗਾ ਹੁਣ ਪੰਜਾਬ ਨੂੰ ਚਾਲੇ ਪਾਉਣੇ ਤੇ ਆਹ ਆਹ ਸ਼ਹਿਰ ਆ ਜਿਹੜੇ ਇਹ ਤੂੰ ਮਤਲਬ ਇਹਨਾਂ 'ਤੇ ਫੇਰਨਾ ਸੁਹਾਗਾ। ਕਹਿੰਦਾ ਜੀ ਸਤਿਗੁਰੂ ਜੀ ਸੱਤ ਬਚਨ।
ਹੁਣ ਸਾਧ ਸੰਗਤ, ਸਤਿਗੁਰੂ ਜੀ ਨੇ ਆਪਦੇ ਜਿੱਥੇ ਰਹਿੰਦੇ ਸੀ ਡੇਰੇ ਹਜ਼ੂਰ ਸਾਹਿਬ, ਉੱਥੇ ਲਿਆਂਦਾ ਆਪਦੇ ਡੇਰੇ ਕੋਲ ਬੰਦਾ ਸਿੰਘ ਨੂੰ ਸਜਾ ਕੇ। ਜਦੋਂ ਉੱਥੇ ਲਿਆਂਦਾ, ਉੱਥੇ ਸਿੰਘ ਸਜਾਤਾ ਸਭ ਕੁਛ ਕਰਕੇ ਤੇ ਮਹਾਰਾਜ ਨੇ ਪੰਜ ਤੀਰ ਦਿੱਤੇ, ਸ਼ਸਤਰ ਵਸਤਰ ਦਿੱਤੇ, ਇੱਕ ਨਿਸ਼ਾਨ ਸਾਹਿਬ ਦਿੱਤਾ, ਪੰਜ ਸਿੰਘ ਦਿੱਤੇ। ਭਾਈ ਬਾਜ ਸਿੰਘ ਹੋਣੀ, ਭਾਈ ਬਾਜ ਸਿੰਘ ਇੱਕ ਇਹੋ ਜਿਹਾ ਸਿੰਘ ਸੀ, ਉਹਦਾ ਪਿੱਛੇ ਆਉਣਾ ਇਤਿਹਾਸ, ਸੁਣਿਓ ਤੁਸੀਂ ਇਹ ਇਤਿਹਾਸ ਨੂੰ, ਸੁਣਿਓ ਮੇਰੇ ਵੀਰ ਟਿਕਾ ਕੇ। ਭਾਈ ਬਾਜ ਸਿੰਘ ਹੋਣੀ ਐਵੇਂ ਨਹੀਂ ਸੀ ਨਾ ਉਹਦਾ ਬਾਜ ਸਿੰਘ ਰੱਖਿਆ, ਕੰਮ ਬਾਜਾਂ ਵਾਲੀ ਕਰਦਾ ਸੀ। ਹਾਥੀ ਦੀ ਪੂਛ ਫੜ ਕੇ ਟੱਪ ਕੇ ਜਾ ਕੇ ਸੀਸ ਕੱਟ ਲਿਆਉਂਦਾ ਹੁੰਦਾ ਸੀ ਮੁਗਲਾਂ ਦਾ ਭਾਈ ਬਾਜ ਸਿੰਘ। ਜਦੋਂ ਦੇਤਾ ਤੇ ਸਾਧ ਸੰਗਤ, ਸਤਿਗੁਰੂ ਨੇ ਸਾਰੀ ਹਿਸਟਰੀ ਸਮਝਾਤੀ ਵੀ ਐਂ ਕਰਕੇ ਜਾਣੀ ਸਾਰਾ ਇਹੋ ਜਿਹਾ ਕਾਰਜ ਕਰਨਾ। ਤੇ ਸਤਿਗੁਰੂ ਜੀ ਨੇ ਜਦੋਂ ਉਹਨੂੰ ਤੋਰਿਆ ਤੇ ਮਹਾਰਾਜ ਕਹਿੰਦਾ ਵੀ ਮੇਰੇ ਨਾਲ ਸਿੰਘ, ਸਤਿਗੁਰੂ ਕਹਿੰਦੇ ਚਿੱਠੀਆਂ ਲਿਖ, ਆਹ ਸਾਈਡ ਲੈ ਸਾਡੀ ਮੋਹਰ, ਇਹ ਮੋਹਰ ਲਾ ਲਾ ਕੇ ਤੇ ਚਿੱਠੀਆਂ ਤੋਰੀ ਜਾਈਂ ਪੰਜਾਬ ਨੂੰ, ਤੇਰੇ ਨਾਲ ਸਿੰਘ ਰਲੀ ਜਾਣਗੇ। ਤੇ ਜੇ ਜਦੋਂ ਛਕਣ ਛਕਾਉਣਾ ਤੇ ਅਰਦਾਸ ਕਰੀਂ ਸਾਡੇ ਦਸਾਂ ਗੁਰੂਆਂ ਦੇ ਨਾਂ 'ਤੇ, ਤੇ ਤੈਨੂੰ ਸਭ ਕੁਛ ਆਪੇ ਪਹੁੰਚੂ। ਜਦੋਂ ਅਰਦਾਸ ਕਰੀ ਦਿੱਲੀ ਜਾ ਕੇ, ਸਤਿਗੁਰੂ ਜੀ ਵੀ ਹੁਣ ਸਿੰਘ ਹੋ ਗਏ ਬੇਹਿਸਾਬੇ ਇਕੱਠੇ, ਉਹਨਾਂ ਨੂੰ ਰਾਸ਼ਨ ਪਾਣੀ ਵੀ ਛਕਾਉਣਾ ਸੀ। ਜਦੋਂ ਬੰਦਾ ਸਿੰਘ ਬਹਾਦਰ ਨੇ ਫਿਰ ਇੱਕ ਲੱਤ 'ਤੇ ਖੜ੍ਹ ਕੇ ਕਰੀ ਨਾ ਅਰਦਾਸ ਤੇ ਪੰਜਾਂ ਸਿੰਘਾਂ ਨਾਲ, ਤੇ ਸਤਿਗੁਰੂ ਨੇ ਇਹੋ ਜਿਹੇ ਸਿੰਘ ਘੱਲ ਤੇ ਪੈਸੇ ਹੀ ਪੈਸੇ ਹੋ ਗਏ ਚਰਨਾਂ 'ਚ। ਕਹਿੰਦਾ ਚੱਕੋ ਲਓ ਜਾ ਕੇ ਦਿੱਲੀਓਂ ਜਾ ਕੇ ਬਾਜ਼ਾਰ 'ਚੋਂ ਸਮਾਨ ਜਿਹੜਾ ਆਪਾਂ ਖਾਣਾ ਪੀਣਾ। ਹੁਣ ਸਾਧ ਸੰਗਤ ਲਿਆਂਦਾ ਤੇ ਪੰਜਾਬ ਵਾਲੇ ਨੂੰ ਚਾਲੇ ਪਾਉਂਦਾ ਆਉਂਦਾ ਬੰਦਾ ਸਿੰਘ ਬਹਾਦਰ ਆ ਗਿਆ। ਆ ਕੇ ਤੇ ਉਹਨੇ ਸਭ ਖਾਲਸਾ ਜੀ ਇਕੱਠਾ ਕਰਿਆ। ਇਕੱਠਾ ਕਰਕੇ ਪਹਿਲਾਂ ਵਜੀਦ ਖਾਨ ਨੂੰ ਚਿੱਠੀ ਲਿਖੀ ਵੀ ਆ ਗਿਆ ਪੰਜਾਬ ਦੇ ਵਿੱਚ ਤੇਰਾ ਕਾਲ, ਹੋ ਜਾ ਤਿਆਰ। ਐਵੇਂ ਨਹੀਂ ਬੰਦਾ ਸਿੰਘ ਬਹਾਦਰ ਨੇ ਅਟੈਕ ਕਰੇ, ਪਹਿਲਾਂ ਉਹਨਾਂ ਨੂੰ ਚਿੱਠੀਆਂ ਲਿਖੀਆਂ, ਸੰਢੌਰੇ ਨੂੰ, ਸਮਾਣੇ ਨੂੰ, ਇੱਧਰ ਦੱਸਦੇ ਜਗਰਾਉਂ ਸ਼ਹਿਰ ਦੇ ਵਿੱਚ ਵੀ ਬਹੁਤ ਮਸਲਨ ਦੋ ਤਿੰਨ ਹਮਲੇ ਕਰੇ ਆ ਜਗਰਾਉਂ 'ਤੇ ਵੀ, ਜਿੱਧਰ ਨੂੰ ਮੁਗਲ ਬਹੁਤ ਰਹਿੰਦੇ ਸੀ। ਤੇ ਸਾਧ ਸੰਗਤ ਫਿਰ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਬੰਦਾ ਸਿੰਘ ਬਹਾਦਰ ਨੇ, ਬਾਬਾ ਦੀਪ ਸਿੰਘ, ਬਾਈ ਮਨੀ ਸਿੰਘ, ਸਾਰੇ। ਫਿਰ ਮਨੀ ਸਿੰਘ ਤਾਂ ਗਏ ਹਰਿਮੰਦਰ ਸਾਹਿਬ ਨੂੰ ਤੇ ਬਾਬਾ ਦੀਪ ਸਿੰਘ ਨੇ ਜੰਗ ਯੁੱਧ ਕਰੇ ਆ ਨਾਲ। ਤੇ ਬਹੁਤ ਸਿੰਘ ਪੰਜਾਬ ਤੋਂ ਆ ਕੇ ਤੇ ਬੜੇ ਇੱਧਰੋਂ ਮਾਝੇ ਮਾਲਵੇ ਚੋਂ ਸਾਰੇ ਰਲੇ ਸਿੰਘ ਜਾ ਕੇ ਬਹੁਤ ਚੜ੍ਹਦੀ ਕਲਾ ਨਾਲ। ਫਿਰ ਬੰਦਾ ਸਿੰਘ ਬਹਾਦਰ ਦੇ ਮਗਰ ਸਿੱਖ ਫੌਜਾਂ ਬਹੁਤ ਚੜ੍ਹਦੀ ਕਲਾ ਨਾਲ ਤੇ ਜਥੇਦਾਰ ਬਣ ਗਿਆ। ਪੂਰਾ ਚੜ੍ਹਦੀ ਕਲਾ ਦੇ ਨਾਲ ਉਹਨੇ ਪੰਜਾਬ 'ਤੇ ਕਰਿਆ ਹਮਲਾ। ਫਿਰ ਜਿੰਨੇ ਵੀ ਮੁਗਲ ਸੀ ਬੈਠੇ ਧੱਕੇਸ਼ਾਹੀਆਂ ਕਰਦੇ, ਜਿਵੇਂ ਜ਼ਿਮੀਂਦਾਰਾਂ ਨੂੰ ਪੈਲੀਆਂ ਦਿੱਤੀਆਂ, ਇਹ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ, ਅਲਾਟ ਕਰਾਈਆਂ। ਕਿਉਂਕਿ ਜਿਹੜੇ ਖੇਤੀ ਆਪਾਂ ਕਰਦੇ, ਜਿਹੜੇ ਵੱਡੇ ਤਕੜੇ ਲੋਕ ਸੀ ਉਹਨਾਂ ਕੋਲ ਜ਼ਮੀਨ ਹੁੰਦੀ ਸੀ, ਉਹ ਆਪਾਂ ਤੋਂ ਖੇਤੀ ਕਰਵਾ ਕੇ ਸਾਰਾ ਹੀ ਆਪਦੇ ਘਰੇ ਲੈ ਜਾਂਦੇ ਸੀ, ਕਣਕ ਵੱਟਾ ਜੋ ਵੀ ਹੁੰਦਾ ਸੀ, ਬਾਜਰਾ, ਚਰੀ, ਗੁਆਰਾ। ਤੇ ਆਪਾਂ ਨੂੰ ਜੋ ਮਾੜਾ ਮੋਟਾ ਦੇਣਾ ਖਾਣ ਖੂਣ ਨੂੰ, ਥੱਲੇ ਹੀ ਰੱਖਣੇ ਵੀ ਕਿ ਇਹ ਕੰਮ ਕਰਦੇ ਹੀ ਰਹਿਣ।
ਫਿਰ ਬੰਦਾ ਸਿੰਘ ਬਹਾਦਰ ਨੇ ਸੋਚਿਆ ਵੀ ਕੰਮ ਤਾਂ ਇਹ ਕਰਦੇ ਆ, ਖੇਤੀ ਇਹ ਕਰਦੇ ਆ, ਰੁਪਈਏ ਉਹ ਲੈ ਜਾਂਦੇ ਆ। ਅਤੇ ਫਿਰ ਉਹਨਾਂ ਨੇ ਵੰਡਤੀ ਆਪਣੇ ਛੋਟੇ ਜ਼ਿਮੀਂਦਾਰਾਂ ਨੂੰ, ਅਲਾਟ ਕਰਤੀਆਂ ਜ਼ਮੀਨਾਂ। ਉਦੋਂ ਦੀ ਖੇਤੀ ਚੱਲਦੀ ਹੈ। ਬੰਦਾ ਸਿੰਘ ਬਹਾਦਰ ਦੀ ਆਪਾਂ ਨੂੰ ਦੇਣ ਆ ਸਾਧ ਸੰਗਤ, ਜਿਹੜੀਆਂ ਜ਼ਮੀਨਾਂ ਵਾਹੁੰਦੇ ਹਾਂ ਅੱਜ ਆਪਾਂ। ਇਸ ਤਰ੍ਹਾਂ ਸਾਧ ਸੰਗਤ, ਜਿਹੜਾ ਮੁਗਲ ਸੀ ਨਾ, ਮੁਗਲਾਂ ਦੀ ਅੱਖਾਂ ਦੇ ਵਿੱਚ ਬੰਦਾ ਸਿੰਘ ਬਹਾਦਰ ਵੀ ਰੜਕਣ ਲੱਗ ਗਿਆ ਬਹੁਤ, ਅਤੇ ਵੀ ਇਹਨੇ ਤਾਂ ਪੰਜਾਬ ਦਾ ਆ ਕੇ ਸੁਹਾਗੇ ਹੀ ਫੇਰ ਤੇ ਜਿੱਧਰ ਨੂੰ ਚੜ੍ਹਦਾ ਸੀ, ਸਮਾਣੇ ਨੂੰ ਕੀ, ਸੰਢੌਰੇ ਨੂੰ ਕੀ, ਹੋਰ ਕਿਸੇ ਪਾਸੇ ਜਿੱਧਰ ਜਾਣਾ, ਆਪਣੇ ਸਰਹੰਦ ਨੂੰ ਕੀ, ਜਗਰਾਉਂ ਨੂੰ ਕੀ, ਜਿੰਨੇ ਜਿੰਨੇ ਵੱਡੇ ਸ਼ਹਿਰ ਸੀ, ਜਿੱਥੇ ਜਿੱਥੇ ਮੁਗਲ ਜ਼ਿਆਦਾ ਬੈਠੇ, ਉੱਥੇ ਉੱਥੇ ਕਰੇ ਹਮਲੇ। ਫਿਰ ਪੰਜਾਬ 'ਚ ਰਲਾ ਲਿਆ ਸਾਰਾ ਇਲਾਕਾ, ਬੜਾ ਰਾਜ ਕਰਿਆ। ਬਾਜ ਵਰਗੇ ਹੋਰ ਕਈ ਬਣਾ ਤੇ ਉੱਥੋਂ ਦੇ ਜਰਨਲ ਸ਼ਹਿਰਾਂ ਦੇ ਬਣਾ ਕੇ ਅਤੇ ਰਾਜ ਸੌਂਪ ਕੇ, ਅਤੇ ਆਪ ਸਾਧ ਸੰਗਤ ਬੰਦਾ ਬਹਾਦਰ ਫਿਰ ਘੇਰਿਆ ਗਿਆ। ਘੇਰਿਆ ਗਿਆ ਅਤੇ ਘੇਰ ਕੇ ਉਹਨਾਂ ਨੇ ਦਾਲੇ ਦਾਲੇ ਘੇਰਾ ਪਾ ਲਿਆ ਕਿਲ੍ਹੇ ਨੂੰ। ਲੋਹਗੜ੍ਹ ਦੇ ਕਿਲ੍ਹੇ ਦੇ ਵਿੱਚ ਕਹਿੰਦੇ ਦੱਸਦੇ ਘੇਰਾ ਪੈ ਗਿਆ ਸੀ। ਅਤੇ ਉੱਥੋਂ ਨਾ ਸਾਧ ਸੰਗਤ ਫਿਰ ਇਹਨਾਂ ਨੇ ਕੁਛ ਤਾਂ ਨਿਕਲ ਗਏ ਸਿੰਘ। ਬੰਦਾ ਸਿੰਘ ਬਹਾਦਰ ਨੂੰ ਕਹਿੰਦੇ ਵੀ ਚੱਲ ਹੁਣ ਜਾਂ ਤਾਂ ਲੜ ਅਤੇ ਜਾਂ ਹੁਣ ਫਿਰ ਮਰ। ਉਹ ਬੈਠਾ ਤਪੱਸਿਆ ਹੀ ਆਪਦੀ ਕਰੀ ਜਾਂਦੇ, ਕਿਉਂਕਿ ਉਹਨੂੰ ਪਤਾ ਲੱਗ ਗਿਆ ਵੀ ਹੁਣ ਮੇਰਾ ਬਣਨਾ ਕੁਛ ਨਹੀਂ, ਫੌਜ ਬਾਹਲੀ ਦਾਲੇ ਮੁਗਲਾਂ ਦੀ ਘੇਰਾ ਪਾਈ ਬੈਠੀ ਹੈ। ਸਾਧ ਸੰਗਤ ਉਹਨਾਂ ਨੇ ਘੇਰਾ ਪਾ ਲਿਆ ਅਤੇ ਘੇਰਾ ਪਾ ਕੇ ਅਤੇ ਬੰਦਾ ਸਿੰਘ ਬਹਾਦਰ ਆ ਗਿਆ ਡਿੱਕੇ 'ਤੇ। ਜਦੋਂ ਭੁੱਖੇ ਭਾਣੇ 6 ਮਹੀਨੇ ਘੇਰਾ ਪਿਆ ਰਿਹਾ। 6 ਮਹੀਨਿਆਂ ਦੇ ਵਿੱਚੋਂ ਬਹੁਤ ਸਿੰਘ ਸੀ ਜਿਹੜੇ ਅੰਦਰ, ਕੁਛ ਮਰ ਖੱਪ ਗਏ ਸੀ, ਘੋੜੇ ਵੀ ਮਰ ਮੁਰ ਗਏ ਸੀ, ਇਹ ਤਾਂ ਛਿੱਲਾਂ ਛੁੱਲਾਂ ਲਾਹ ਕੇ ਖਾਂਦੇ ਰਹੇ ਅਤੇ ਬਚੇ ਸੀ, ਅਤੇ ਇਹਨਾਂ ਨੂੰ ਫੜ ਕੇ ਪਿੰਜਰਿਆਂ 'ਚ ਬੰਦ ਕਰਕੇ ਕੁਛ ਗੱਡਿਆਂ 'ਤੇ ਲੱਦ ਕੇ ਹੱਥ ਕੜੀਆਂ ਲਾ ਕੇ ਲੈ ਚੱਲੇ ਦਿੱਲੀ ਨੂੰ। ਬੰਦਾ ਸਿੰਘ ਬਹਾਦਰ ਨੇ ਰਾਜ ਪੂਰਾ ਕਾਇਮ ਕਰਤਾ ਸੀਗਾ। ਪੂਰਾ ਕਾਇਮ ਕਰਕੇ ਫੇਰ ਪਕੜਿਆ ਗਿਆ। ਫੇਰ ਵੀ ਕਿਹੜੇ ਤੱਤ ਖਾਲਸਾ ਅਤੇ ਬੰਦਈ ਖਾਲਸਾ ਦੋ ਤੱਤ ਬਣ ਗਏ ਸੀ। ਨਹੀਂ ਕਿੱਥੇ ਲੋਟ ਆਉਣਾ ਸੀ ਇਹਨਾਂ ਨੇ। ਇਹ ਤਾਂ ਨਾਲ ਦੇ ਜਦੋਂ ਪਾਟਕ ਪੈਂਦਾ ਨਾ ਜਿਹੜੇ ਘਰ ਦੇ ਵਿੱਚ ਅਤੇ ਸਿੰਘਾਂ ਦੇ ਵਿੱਚ ਜਾਂ ਦੇਸ਼ਾਂ ਦੇ ਵਿੱਚ, ਉਦੋਂ ਪਤਾ ਲੱਗਦਾ ਕੀ ਭਾਅ ਵਿਕਦੀ ਹੈ। ਉਦੋਂ ਦੋ ਖਾਲਸੇ ਬਣ ਗਏ, ਇੱਕ ਤੱਤ ਖਾਲਸਾ, ਇੱਕ ਬੰਦਈ ਖਾਲਸਾ। ਬਥੇਰੀ ਇਹਨਾਂ ਦੀ ਸੁਲ੍ਹਾ ਵੀ ਕਰਾਈ, ਪਰ ਸੁਲ੍ਹਾ ਨਹੀਂ ਹੋਈ ਸੀ। ਫੜੇ ਗਏ। ਜਦੋਂ ਫੜੇ ਗਏ ਅਤੇ ਸਾਧ ਸੰਗਤ ਲੈ ਗਏ ਅਤੇ ਲਈ ਜਾਂਦੇ ਰਾਹ 'ਚ ਪਿੰਜਰੇ ਦੇ ਵਿੱਚ ਤਾੜਿਆ ਵਾ ਬੰਦਾ ਸਿੰਘ ਬਹਾਦਰ ਅਤੇ ਸਿੰਘਾਂ ਦੇ ਲਾਈਆਂ ਹੱਥ ਕੜੀਆਂ ਅਤੇ ਬੇੜੀਆਂ ਪੈਰਾਂ ਨੂੰ, ਲਿਜਾ ਕੇ ਅਤੇ ਦਿੱਲੀ ਲੈ ਕੇ ਰਾਹ 'ਚ ਰੋੜੇ ਵੱਜਦੇ ਜਾਂਦੇ ਆ, ਬਹੁਤ ਕੁਛ ਹੁੰਦਾ ਜਾਂਦਾ। ਪਿੰਡਾਂ ਦੇ ਵਿੱਚ ਦੀ ਤੋਂ ਲੰਘਾਉਂਦੇ ਆ, ਕਈ ਤਾਂ ਤੋਬਾ ਤੋਬਾ ਕਰਦੇ ਆ ਅਤੇ ਕਈ ਉੱਥੇ ਭਾਈ ਅੰਦਰ ਲੜਦੇ ਆ, ਕਈ ਦੇਖਦੇ ਆ ਵੀ ਇਹ ਕੀ ਹੋ ਰਿਹਾ। ਅਤੇ ਬੰਦਾ ਸਿੰਘ ਬਹਾਦਰ ਨੀਵੀਂ ਪਾਈ ਬੈਠਾ, ਕਿਉਂਕਿ ਪਕੜਿਆ ਜਿਹੜਾ ਸ਼ੇਰ ਹੁੰਦਾ ਫਿਰ ਇਵੇਂ ਹੀ ਹੁੰਦਾ ਜਦੋਂ ਪਿੰਜਰੇ 'ਚ ਪੈ ਗਿਆ। ਹੁਣ ਦਿੱਲੀ ਸਾਧ ਸੰਗਤ ਜਾ ਕੇ ਕਰਦੇ ਅਤੇ ਉੱਥੇ ਇੱਕ ਛੋਟੇ ਬੱਚੇ ਦੀ ਆਉਂਦੀ ਆ ਕਥਾ।
ਤੇ ਨਵਾਂ ਵਿਆਹਿਆ ਸੀ ਤੇ ਉਹ ਜਾ ਵੜਿਆ ਵਿੱਚ, ਕਹਿੰਦਾ ਮੈਂ ਤਾਂ ਆਪ ਸਿੰਘਾਂ ਨਾਲ ਸ਼ਹੀਦ ਹੋਣਾ। ਉਹਦੀ ਮਾਤਾ ਫਰਕਸੀਅਰ ਬਾਦਸ਼ਾਹ ਤਾਈਂ ਸਿਫਾਰਸ਼ਾਂ ਲੈ ਲੈ ਕੇ ਉੱਠ ਗਈ। ਕਹਿੰਦੀ ਮੇਰਾ ਇੱਕ ਪੁੱਤ ਆਇਆ, ਉਹਦਾ ਨਵਾਂ ਨਵਾਂ ਵਿਆਹ ਹੋਇਆ, ਉਹ ਨਹੀਂ ਹੈ ਸਿੱਖ, ਉਹ ਸਿੰਘ ਨਹੀਂ ਹੈ, ਤੁਸੀਂ ਉਹਨੂੰ ਛੱਡ ਦਿਓ। ਉਹਨੇ ਇੱਕ ਚਿੱਠੀ ਲਿਖਤੀ ਸਿਪਾਹੀਆਂ ਨੂੰ ਵੀ ਆਹ ਜਾਓ, ਜੱਥੇ ਦੇ ਵਿੱਚ ਇੱਕ ਬੱਚਾ ਹੈ ਨਾਂ ਦਾ, ਉਹਨੂੰ ਸੱਦੋ ਵੀ ਤੇਰੀ ਮਾਤਾ ਆ ਕੇ ਫਰਿਆਦਾਂ ਕਰਦੀ ਆ ਤੇ ਤੂੰ ਜਾ ਇਹਦੇ ਨਾਲ ਇਹਨਾਂ ਨਾਲ ਜਾ। ਤੇ ਉਹ ਭਾਈ ਤੁਰ ਪੈਂਦਾ, ਆ ਜਾਂਦਾ। ਜਦੋਂ ਆ ਕੇ ਦੇਖਦਾ, ਕਹਿੰਦਾ ਇਹ ਤਾਂ ਮੇਰੀ ਮਾਂ ਨਹੀਂ ਹੈ। ਉਹ ਕਹਿੰਦੀ ਪੁੱਤ ਮੈਂ ਤੇਰੀ ਮਾਂ ਹੀ ਆ, ਮੈਂ ਤੈਨੂੰ ਲੈਣ ਆਈ ਆ। ਕਹਿੰਦਾ ਤੂੰ ਮੇਰੀ ਮਾਂ ਕਿੱਥੇ ਆ? ਕਹਿੰਦਾ ਮੈਨੂੰ ਛੇਤੀ ਬਸ ਲੈ ਚਲੋ, ਮੈਂ ਤਾਂ ਆਪਦੇ ਸਿੰਘਾਂ ਨੂੰ, ਮੈਂ ਪਿੱਛੇ ਨਾ ਰਹਿ ਜਾ, ਮੈਂ ਤਾਂ ਸਿੰਘਾਂ ਦੇ ਨਾਲ ਹੀ ਜਾਣਾ, ਕਿਉਂਕਿ ਸ਼ਹੀਦ ਹੋ ਰਹੇ ਸੀ ਸਿੰਘ, 100-100 ਦਾ ਜੱਥਾ ਰੋਜ਼ ਸ਼ਹੀਦ ਕਰਦੇ ਸੀ। ਤੇ ਬੱਚੇ ਨੇ ਈਨ ਨਹੀਂ ਮੰਨੀ, ਕਹਿੰਦਾ ਇਹ ਮੇਰੀ ਮਾਤਾ ਹੀ ਨਹੀਂ, ਮੈਂ ਨਹੀਂ ਇਹਦੇ ਨਾਲ ਜਾਣਾ। ਇਸ ਤਰ੍ਹਾਂ ਦੇ ਕਰਤੱਵ ਹੋ ਰਹੇ ਸੀ। ਤੇ ਜਦੋਂ ਇਹ ਸਿੰਘ ਲੜਦੇ ਹੁੰਦੇ ਸੀ, ਜਿਹੜੀਆਂ ਬੇਗਮਾਂ ਹੁੰਦੀਆਂ ਉਹ ਸੁਣਦੀਆਂ ਹੁੰਦੀਆਂ ਸੀ ਘਰਾਂ 'ਚ ਵੀ ਸਿੰਘ ਇਹੋ ਜਿਹੇ ਆ, ਹਜ਼ਾਰ ਹਜ਼ਾਰ ਬੰਦੇ ਨੂੰ, ਲੱਖ ਲੱਖ ਬੰਦੇ ਨੂੰ ਪੈਂਦਾ ਇੱਕ ਸਿੰਘ ਤੇ ਬਾਜਾਂ ਵਾਂਗੂ ਮਾਰਦੇ ਆ ਝਪਟਾਂ। ਤੇ ਜਿਹੜਾ ਬਾਦਸ਼ਾਹ ਫਰਕਸੀਅਰ ਸੀ, ਉਹਦੀ ਜਿਹੜੀ ਬੇਗਮ ਸੀ ਉਹ ਕਹਿੰਦੀ ਮੈਂ ਤਾਂ ਸਿੰਘ ਦੇਖਣੇ ਆ। ਕਿਹੜੇ ਸਿੰਘ ਆ ਉਹ ਜਿਹੜੇ ਬਾਜਾਂ ਨੂੰ ਝਮਟਦੇ ਆ? ਹੁਣ ਬਾਜ ਸਿੰਘ ਹੀ ਤੇ ਜਕੜਿਆ ਵਾ ਸੀ ਹੱਥ ਕੜੀਆਂ ਨਾਲ ਤੇ ਬੇੜੀਆਂ ਨਾਲ, ਚਾਰ ਚੁਫੇਰੇ ਮੋਢਿਆਂ ਨੂੰ, ਲੱਤਾਂ ਨੂੰ, ਗੋਡਿਆਂ ਨੂੰ, ਪੈਰਾਂ ਨੂੰ, ਤੇ ਜਾ ਵੜੇ। ਜਾ ਕੇ ਤੇ ਮਲਖਈਆ ਇਕੱਠਾ ਹੋ ਗਿਆ ਵੀ ਬੇਗਮ ਨੇ ਅੱਜ ਬਈ ਸਿੰਘ ਦੇਖਣੇ ਆ, ਬੇਗਮ ਨੇ ਸਿੰਘ ਦੇਖਣੇ ਆ। ਤੇ ਸਿੰਘ ਜੇਲ੍ਹ ਚੋਂ ਲਿਆਂਦੇ ਕਢਾ ਕੇ, ਕਢਾ ਕੇ ਲਿਆਂਦੇ ਤੇ ਬੇਗਮ ਖੜ੍ਹੀ ਆ ਪਾਸੇ ਉੱਚੇ ਥਾਂ। ਫਰਕਸੀਅਰ ਵੀ ਉਹਨੂੰ ਪਤਾ ਸੀ ਵੀ ਇਹ ਸਿੰਘ ਝਪਟਦੇ ਆ, ਤਾਂ ਦੂਰ ਖੜ੍ਹੀ, ਦੂਰੋਂ ਦਿਖਾਉਂਦਾ ਸੀ। ਤੇ ਉਹ ਕਹਿੰਦੀ ਵੀ ਦਿਖਾਓ ਤਾਂ ਸਹੀ ਵੀ ਇਹ ਕਿਵੇਂ ਝਪਟਦੇ ਆ। ਉਹ ਕਹਿੰਦਾ ਫਿਰ ਇਉਂ ਕਰੋ, ਮੇਰੇ ਹੱਥ ਖੋਲ੍ਹ ਦਿਓ ਤੇ ਮੇਰੇ ਪੈਰ ਖੋਲ੍ਹ ਦਿਓ ਬਸ, ਹੋਰ ਕੁਛ ਭਲਾ ਨਾ ਖੋਲ੍ਹਿਓ। ਉਹਨੇ ਕੀ ਕਰਿਆ, ਬਾਦਸ਼ਾਹ ਕਹਿੰਦਾ ਵੀ ਇਉਂ ਕਰੋ, ਖੋਲ੍ਹ ਦਿਓ ਇਹਦੇ ਹੱਥ ਤੇ ਪੈਰ। ਜਦੋਂ ਖੋਲ੍ਹਿਆ ਨੇ, ਬਾਦਸ਼ਾਹ ਵਾਲੀ ਉਹ ਜਿਹੜੀ ਨਾਲ ਜਿਹੜਾ ਖੋਲ੍ਹਦਾ ਸੀ ਉਹਦੀ ਤਲਵਾਰ ਖੋਹ ਲਈ ਤੇ 300-400 ਬੰਦਾ ਐਂ ਘੁੱਕ ਕੇ, ਐਂ ਘੁੱਕ ਕੇ ਤੇ 300-400 ਬੰਦਾ ਵੱਢਤਾ ਭਾਈ ਬਾਜ ਸਿੰਘ ਨੇ। ਬਾਅਦ ਦੇ ਬਾਦਸ਼ਾਹ ਤੇ ਉਹ ਬੇਗਮ ਚਾ ਕੇ, ਬੇਗਮ ਤੋਬਾ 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 ਤੋਬਾ, ਬੇਗਮ ਕਹਿੰਦੀ ਫੜੋ ਫੜੋ ਇਹਨੂੰ, ਫੜੋ ਇਹਨੂੰ, ਫੜੋ ਇਹਨੂੰ, ਫੜੋ। ਤੇ ਉਹ ਜਿਹੜੀਆਂ ਥੱਲੇ ਉਹਨਾਂ ਦੀ ਇੱਕ ਪਾਈ ਹੁੰਦੀ ਸੀਗੀ ਜਿਹੜੀ ਪੈਰਾਂ ਨੂੰ ਬੇੜੀ, ਉਹ ਸਿਪਾਹੀਆਂ ਨੇ ਖਿੱਚ ਲਈ ਤਾਂ ਉਹਦਾ ਬਾਜ ਡਿੱਗ ਪਿਆ ਥੱਲੇ, ਡਿੱਗਿਆ ਉਹਨਾਂ ਨੇ ਜਕੜ ਲਿਆ। ਕਹਿੰਦੀ ਬਾਖਰੂ ਬਾਖਰੂ ਬਾਖਰੂ, ਕਹਿੰਦੀ ਇਹ ਤਾਂ ਮੈਥੋਂ ਇੱਥੇ ਨਹੀਂ ਝੱਲਿਆ ਗਿਆ, ਨਾਲੇ ਆਪਣਾ ਜਕੜਿਆ ਹੋਇਆ ਫੜਿਆ ਹੋਇਆ, ਇਹਨੂੰ ਕਿੰਨੇ ਸੰਗਲ ਲਾਏ ਹੋਏ ਆ, ਇਹ ਫੇਰ ਨਹੀਂ, ਇਹਦਾ ਕਮਾਲ ਕਰਤੀ ਇਹਨੇ ਤਾਂ। ਉਹ ਕਹਿੰਦਾ ਦੇਖ ਲੈ ਫਿਰ ਇਹੋ ਜਿਹੇ ਸੀ ਸਿੰਘ, ਇਹ ਸਾਥੋਂ ਕਿੱਥੇ ਲੋਟ ਆਉਣ ਵਾਲੇ ਸੀ, ਇਹ ਤਾਂ ਭੁੱਖੇ ਤਿਹਾਏ ਲਿਆਂਦੇ ਆ। ਜਿਹੜੇ ਰੱਜੇ ਆ ਤੱਤ ਖਾਲਸਾ ਤਾਂ ਬਾਹਰ ਹੀ ਫਿਰਦਾ, ਉਹਨਾਂ ਨਾਲ ਤਾਂ ਹਾਲੇ ਲੜਨਾ, ਸਾਨੂੰ ਤਾਂ ਡਰ ਆਉਂਦਾ ਉਹਨਾਂ ਤੋਂ।
ਇਹ ਤਾਂ ਸਿੰਘ ਆ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਲੱਖਾਂ ਲੱਖਾਂ ਨਾਲ ਲੜਾਤੇ। ਉਹ ਕਹਿੰਦੀ ਧੰਨ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ, ਜਿਨ੍ਹਾਂ ਨੇ ਐਡੀ ਵੱਡੀ ਇਹਨਾਂ ਨੂੰ ਸਪੈਲਟ ਭਰੀ ਤੇ ਸਿੱਖਿਆ ਦਿੱਤੀ। ਐਡੀ ਵੱਡੀ ਸਪੈਲਟ ਜਿਹੜੀ 200 ਬੰਦਾ ਇੱਕ ਮਿੰਟ 'ਚ ਹੀ ਵੱਢ ਗਿਆ ਤਾਂ, ਤੇ ਜੇ ਖੁੱਲ੍ਹਾ ਹੋਊ ਤਾਂ ਪਤਾ ਨਹੀਂ ਕੀ ਕਰ ਦੂਗਾ, ਆਪਾਂ ਤਾਂ ਸਾਰਿਆਂ ਨੂੰ ਵੱਢ ਦੇਣਾ ਸੀ ਇਹਨੇ। ਉਹ ਕਹਿੰਦਾ ਵੱਢ ਦੇਣਾ ਸੀ, ਤਾਂ ਹੀ ਤਾਂ ਇਹ ਜਕੜੇ ਵੇ ਆ ਇਹ। ਤੇ ਊਂ ਨਾ ਸਾਡੀਆਂ ਹੱਥ ਕੜੀਆਂ ਲਾਈਆਂ ਹੁੰਦੀਆਂ ਇਹਨਾਂ ਨੂੰ, ਪੈਰਾਂ ਨੂੰ ਲਾਈਆਂ, ਲੱਤਾਂ ਨੂੰ ਲਾਈਆਂ, ਖੁੱਚਾਂ ਨੂੰ ਲਾਈਆਂ, ਲੱਕ ਨੂੰ ਲਾਈਆਂ। ਇਹ ਸੀ ਆਪਣੇ ਸਿੰਘ ਜਿਹੜੇ ਐਂ ਲੜਦੇ ਸੀ ਸੂਰਮੇ। ਅਜੇ ਭਾਈ ਬਾਜ ਸਿੰਘ ਹੋਣੀ ਇਹ ਤਾਂ ਦੱਸਦੇ ਤੋਂ ਜੰਗਲਾਂ ਦੇ ਵਿੱਚ ਰਹਿੰਦੇ ਹੁੰਦੇ ਸੀ ਨਾ, ਜੰਗਲਾਂ ਦੇ ਵਿੱਚ ਆਪਣੇ ਜਸਪਤ ਰਾਏ ਵਰਗੇ, ਜਿਨ੍ਹਾਂ ਨੇ ਸੌਆਂ ਖਾਧੀਆਂ ਵੀ ਸਿੱਖਾਂ ਦੇ ਨਾਂ ਨਿਸ਼ਾਨ ਹੀ ਮਿਟਾਉਣੇ ਆ। ਇਹਦਾ ਸਾਧ ਸੰਗਤ ਜੰਗਲਾਂ ਦੇ ਵਿੱਚ ਰਹਿ ਕੇ ਪਲੇ ਵੇ ਆਪਣੇ ਸਿੱਖ, ਜੰਗਲਾਂ 'ਚ ਰਹਿ ਕੇ। ਪੰਜਾਬ ਇਹਨਾਂ ਦਾ ਸਾਂਭਿਆ ਹੋਇਆ, ਪੰਜਾਬ ਨਹੀਂ ਛੱਡਿਆ। ਘਰਾਂ ਦੇ ਘਰ, ਸ਼ਹਿਰਾਂ ਦੇ ਸ਼ਹਿਰ ਤਾਂ ਖਾਲੀ ਕਰਾ ਲਏ ਸਿੱਖਾਂ ਦੇ, ਪਰ ਆਪਦਾ ਸਿੱਖੀ ਨਹੀਂ ਛੱਡੀ, ਪੰਜਾਬ ਨਹੀਂ ਛੱਡਿਆ। ਜਸਪਤ ਰਾਏ ਸੀਗਾ, ਉਹਨੇ ਪੱਗ ਲਾਹ ਕੇ ਸਹੁੰ ਖਾਧੀ ਵੀ ਸੀ ਵੀ ਪੱਗ ਮੈਂ ਸਿਰ 'ਤੇ ਉਦੋਂ ਧਰੂੰ ਜਦੋਂ ਇਹਨਾਂ ਦਾ ਖੁਰਾ ਖੋਜ ਮਿਟਾ ਦੂੰ। ਜਦੋਂ ਇਹ ਲੜਦਾ ਸੀ ਨਾ ਜਾ ਕੇ ਜੰਗਲਾਂ ਦੇ ਵਿੱਚ ਲੜਦੇ ਸਿੰਘ, ਇਹ ਤਾਂ ਤੁਰੇ ਜਾਂਦੇ ਹਾਥੀਆਂ ਦੇ ਉੱਤੋਂ ਨਾ ਜਿਹੜਾ ਇਹ ਤਾਂ ਖਿੱਚ ਕਰਦਾ ਸੀ ਲਖਪਤ ਰਾਏ। ਲਖਪਤ ਰਾਏ ਸੀ ਨਾ ਜਿਹੜਾ, ਜਸਪਤ ਰਾਏ ਦਾ ਭਰਾ ਸੀ। ਉਹ ਨਾ ਸਿੰਘ ਜੰਗਲਾਂ 'ਚ ਫਿਰਦੇ ਫਿਰਦੇ ਤੇ ਕਿਤੇ ਜਸਪਤ ਰਾਏ ਆ ਗਿਆ ਡੱਕੇ ਉਹਨਾਂ ਦੇ ਆ ਗਿਆ ਤੇ ਉਹਨਾਂ ਨੇ ਫੜ ਕੇ ਸੋਹਤਾ ਤੇ ਮਾਰਤਾ। ਮਾਰ ਕੇ ਸਾਧ ਸੰਗਤ ਤੇ ਹਾਥੀ 'ਤੇ ਚੜ੍ਹ ਕੇ ਉਹ ਬੈਠਾ ਸੀ ਜਸਪਤ ਰਾਏ ਤਾਂ ਉੱਤੇ ਹਾਥੀ 'ਤੇ ਹੌਂਦੇ 'ਚ, ਤੇ ਇੱਕ ਸਿੰਘ ਨੇ ਪੂਛ ਫੜ ਕੇ ਭੱਜੇ ਜਾਂਦੇ ਨੇ, ਪੂਛ ਫੜ ਕੇ ਚੜ੍ਹ ਕੇ ਮਗਰ ਦੀ ਜਾ ਕੇ ਤੇ ਸਿਰ ਵੱਢ ਕੇ ਤੇ ਨੇਜੇ 'ਤੇ ਟੰਗ ਕੇ ਲਿਆਂਦਾ ਤੇ ਟੰਗਿਆ, ਬਹੁਤ ਚਿਰ ਟੰਗਿਆ ਰਿਹਾ ਤੇ ਨੇੜੇ ਨਹੀਂ ਲੱਗੀ ਮੁਗਲ ਫੌਜ। ਤਾਂ ਫਿਰ ਇਹਨਾਂ ਨੇ ਜਿਹੜੇ ਆਪਣੇ ਸਿੱਖ ਰਹਿੰਦੇ ਸੀ ਨਾ, ਸਿੱਖ ਮੁਗਲਾਂ ਦੇ ਵਿੱਚ ਵੀ ਰਹਿੰਦੇ ਸੀ। ਇਹ ਦੋ ਤਰ੍ਹਾਂ ਦੇ ਸਿੱਖ ਸੀ ਆਪਣੇ, ਇੱਕ ਨਾ ਮੰਨਣ ਵਾਲੇ, ਇੱਕ ਮੰਨਣ ਵਾਲੇ। ਜਿਵੇਂ ਅੱਜ ਵੀ ਆਪਾਂ ਪਿੰਡਾਂ 'ਚ ਰਹਿੰਦੇ ਹਾਂ ਅਤੇ ਕਈ ਹੁਣ ਜੇਲ੍ਹਾਂ 'ਚ ਬੈਠੇ ਆ। ਜਿਹੜੇ ਲੜਦੇ ਸੀ ਉਹ ਤਾਂ ਫਿਰਦੇ ਸੀ ਜੰਗਲਾਂ 'ਚ, ਅਤੇ ਜਿਹੜੇ ਆਪਣੇ ਵਿਚਾਰੇ ਈਨ ਮੰਨ ਲੈਂਦੇ ਸੀ ਅਤੇ ਉਹਨਾਂ ਦਾ ਮਾਲੀਆ ਵੀ ਭਰਦੇ ਸੀ, ਹਾਲੀਆ ਵੀ ਭਰਦੇ ਸੀ, ਅਤੇ ਉਹ ਆਪਣੇ ਪਿੰਡਾਂ 'ਚ ਵਸੀ ਜਾਂਦੇ ਸੀ। ਫਿਰ ਜਸਪਤ ਜਿਹੜਾ ਲਖਪਤ ਰਾਏ ਸੀ ਨਾ, ਫਿਰ ਇਹਨੇ ਸਹੁੰ ਖਾਧੀ ਸੀ ਵੀ ਹੁਣ ਮੈਂ ਪਿੰਡ ਵਾਲੇ ਵੀ ਨਹੀਂ ਛੱਡਣੇ। ਜਿਹੜੇ ਵਿਚਾਰੇ ਨਹੀਂ ਕੁਛ ਕਰਦੇ ਉਹ ਵੀ ਇਹਨਾਂ ਨੇ ਵੱਢੇ ਟੁੱਕੇ ਬਹੁਤ, ਉਹਨਾਂ ਦੇ ਵੀ ਸਿਰ ਲਿਜਾ ਲਿਜਾ ਕੇ ਪੈਸੇ ਲਏ ਸਿਰਾਂ ਦੇ, ਕੰਧਾਂ ਕੱਢੀਆਂ ਸਿਰਾਂ ਦੀਆਂ, ਖੂਹ ਭਰੇ।
ਲਾਹੌਰ ਦੱਸਦੇ, ਲਾਹੌਰ ਕੰਧਾਂ ਨਾਲ ਕੰਧਾਂ ਕੱਢਤੀਆਂ ਸੀ ਲਾਹੌਰ ਦੇ ਵਿੱਚ ਸਿਰਾਂ ਦੀਆਂ ਇਸ ਲੋਟ ਲਾ ਲਾ ਕੇ। ਇੰਨਾ ਸਿੱਖਾਂ ਨਾਲ ਜ਼ੁਲਮ ਹੋਇਆ ਵਾ। ਉਸ ਦੇ ਵਿੱਚੋਂ, ਉਹ ਤਲਵਾਰ ਦੇ ਵਿੱਚੋਂ ਆਪਾਂ ਨਿਕਲੇ ਹੋਏ ਸਿੱਖ ਹਾਂ। ਐਵੇਂ ਨਹੀਂ ਸਿੰਘ ਈਨ ਨਹੀਂ ਮੰਨਦਾ ਆਪਣਾ ਸਿੰਘ, ਨਾ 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 ਨਾ। ਬਹੁਤ ਵੱਡੇ ਸੂਰਮੇ ਹੋਏ ਆ ਪੰਜਾਬ ਦੇ, ਜਿਨ੍ਹਾਂ ਨੇ ਇਕੱਲੇ ਇਕੱਲੇ ਨੇ ਹਜ਼ਾਰ ਹਜ਼ਾਰ ਬੰਦਾ ਵੱਢਿਆ ਉਹ ਇਕੱਲੇ ਇਕੱਲੇ ਨੇ, ਅਤੇ ਨੇੜੇ ਮੁਗਲ ਫੌਜਾਂ ਨਹੀਂ ਸੀ ਲੱਗਦੀਆਂ। ਕਈ ਤਾਂ ਘੋੜੇ ਘੋੜੇ ਨਹੀਂ ਸੀ ਇਹਨਾਂ ਦਾ ਵਜਨ ਸਹਿੰਦੇ ਹੁੰਦੇ ਸਿੱਖਾਂ ਦਾ, ਇੰਨੇ ਨਿੱਗਰ ਨਿੱਗਰ ਸਿੱਖ ਹੁੰਦੇ ਸੀ ਆਪਣੇ। ਦੂਜਾ ਤੀਜਾ ਘੋੜਾ ਬਦਲਣਾ ਜਾ ਕੇ ਜੰਗ ਯੁੱਧ ਦੇ ਵਿੱਚ। ਭਾਈ ਆਲੂ ਸਿੰਘ, ਜੱਸਾ ਸਿੰਘ ਆਹਲੂਵਾਲੀਆ, ਕਿੰਨਾ ਵਜਨ ਸੀ ਸਰੀਰ ਦਾ, ਕਿੰਨਾ ਭਾਰ ਤੇ ਕਿੰਨਾ ਫੁਰਤੀਲਾ ਸੀ। ਜੰਗ ਦੇ ਵਿੱਚ ਫੁਰਤੀਲੇ ਸਿੰਘ ਦੀ ਲੋੜ ਪੈਂਦੀ ਹੈ। ਇਹ ਆਪਣੇ ਸਿੱਖਾਂ ਦੇ ਇਤਿਹਾਸ ਆ ਤੁਹਾਨੂੰ ਪਿੱਛੇ ਸਾਰੇ ਸੁਣਾਏ ਆ ਲਖਪਤ ਰਾਏ ਉਹਨਾਂ ਦੇ। ਮੇਰੇ ਆ ਜਿਹੜੀਆਂ ਮੈਂ ਭਰੀਆਂ ਨਾ ਚਿੱਪਾਂ, ਹਾਂ ਤੁਹਾਨੂੰ ਵੀਡੀਓ ਪਾਈਆਂ ਸਾਰੀਆਂ ਸੁਣਿਓ, ਕਿਤੇ ਪਤਾ ਲੱਗਦਾ ਵਿੱਚੋਂ ਸਿੱਖਾਂ ਦੇ ਇਤਿਹਾਸ ਪੜ੍ਹ ਕੇ। ਜਿੰਨਾ ਕੁ ਮੈਨੂੰ ਆਉਂਦਾ ਉਨਾ ਕੁ ਮੈਂ ਤੁਹਾਨੂੰ ਸੁਣਾਈ ਜਾਂਦਾ। ਇਹ ਮੇਰੇ ਵੀਰ ਸੁਣ ਹੀ ਲਿਆ ਕਰੋ, ਇੰਨਾ ਹੀ ਬਹੁਤ ਆ। ਸੁਣਨ ਦੇ ਨਾਲ ਵੀ ਕਈ ਦੁੱਖ ਟੁੱਟਦੇ, ਆਪਾਂ ਨੂੰ ਪਤਾ ਲੱਗਦਾ ਵੀ ਆਪਣੇ ਕਿਹੜੇ ਕਿਹੜੇ ਬਾਦਸ਼ਾਹ ਫਰਕਸੀਅਰ ਵਰਗੇ ਹੋਏ ਜਿਨ੍ਹਾਂ ਨੇ ਐ ਸਿੰਘਾਂ ਦੇ ਮੁੱਲ ਪਾਏ। ਅਤੇ ਵੱਡਿਆ ਫਿਰ ਬੰਦਾ ਸਿੰਘ ਬਹਾਦਰ ਦੀ ਆ ਗਈ ਵਾਰੀ। ਜਦੋਂ ਸਿੰਘ ਬਾਜ ਸਿੰਘ ਨੂੰ ਜਕੜ ਲਿਆ ਨਾ, ਉਸ ਤੋਂ ਬਾਅਦ ਅਤੇ ਫਰਕਸੀਅਰ ਬਾਦਸ਼ਾਹ ਦੇ ਸਾਹਮਣੇ ਬੰਦਾ ਸਿੰਘ ਬਹਾਦਰ ਨੂੰ ਜਦੋਂ ਐਂ ਨੋਚਦੇ ਨਾ ਮਾਸ ਐਂ ਕੱਢਦੇ ਆ, ਅੱਖਾਂ ਦਾ ਕੱਢਦੇ ਆ ਅਤੇ ਮੂੰਹ ਦਾ ਕੱਢਦੇ ਆ ਅਤੇ ਜਾੜ੍ਹਾਂ ਕੱਢਦੇ ਆ, ਉਦੋਂ ਪੁੱਛਦੇ ਆ ਵੀ ਕੀ ਗੱਲ, ਤੈਨੂੰ ਦੁੱਖ ਨਹੀਂ ਲੱਗਦਾ ਵੀ ਤੇਰੇ ਨਾਲ ਇੰਨਾ ਹੀ ਧੱਕਾ ਕਰ ਰਹੇ ਆ, ਤੇਰੇ ਸਰੀਰ ਨਾਲ ਤੈਨੂੰ ਦੁੱਖ ਨਹੀਂ ਲੱਗਦਾ? ਕਹਿੰਦਾ ਉਹ ਬਾਦਸ਼ਾਹ, ਉਹ ਬਾਦਸ਼ਾਹ, ਸਾਡਾ ਗੁਰੂ ਸਮਰੱਥ ਹੈ। ਫਿਰ ਉਹ ਗੁਰੂ ਨੂੰ ਧਿਆਉਣ ਦੀ ਲੋੜ ਹੀ ਕੀ ਹੈ, ਉਹ ਜਿਹਨੇ ਇਸ ਪਹਿਰੇ ਆ ਕੇ ਮਦਦ ਹੀ ਨਾ ਕਰੀ। ਕਹਿੰਦਾ ਹੋ ਝਾਕ ਸਾਹਮਣੇ, ਪਰ ਤੇਰੀ ਅੱਖ ਨਹੀਂ ਦੇਖਣ ਵਾਲੀ। ਜਿਹੜੀ ਮੇਰੀ ਅਸਲੀ ਹੈ ਨਾ, ਜਿਹੜੀ ਮੇਰੀ ਜਾਨ ਹੈ, ਜਿਹੜੀ ਮੇਰੀ ਰੂਹ ਹੈ, ਉਹ ਤਾਂ ਗੁਰੂ ਦੇ ਚਰਨਾਂ 'ਚ ਬੈਠੀ ਹੈ। ਆਹ ਸਰੀਰ ਤਾਂ ਮਿੱਟੀ ਹੈ, ਇਹਨੂੰ ਵੱਢ ਲਾ, ਟੁੱਕ ਲਾ, ਜਮੂਰ ਫੇਰ ਲਾ, ਬਿਜਲੀ ਲਾ ਦੇ, ਜੋ ਤੇਰੀ ਮਰਜ਼ੀ ਕਰੀ ਚੱਲ, ਮੈਨੂੰ ਕੋਈ ਦੁੱਖ ਨਹੀਂ। ਮੇਰੀ ਜਿਹੜੀ ਅਸਲੀ ਦੇਹ ਆ ਤਾਂ ਮੇਰੇ ਗੁਰੂ ਦੇ ਚਰਨਾਂ 'ਚ ਆ। ਅਸੀਂ ਤਨ, ਮਨ ਅਤੇ ਧਨ, ਜਿਹਨੇ ਤਿੰਨੇ ਚੀਜ਼ਾਂ ਗੁਰੂ ਨੂੰ ਦੇ ਦਿੱਤੀਆਂ, ਉਹ ਕਦੇ ਮੌਤ ਤੋਂ ਭੈ ਨਹੀਂ ਉਹ ਖਾਂਦਾ ਸਿੰਘੋ। ਮੌਤ ਤੋਂ ਭੈ ਤਾਂ ਨਿਮਾਣਿਆਂ ਨੂੰ ਆਉਂਦਾ, ਨਿਮਾਣਿਆਂ ਨੂੰ, ਜਿਨ੍ਹਾਂ ਨੇ ਨਿਆਈਂ ਮੌਤ ਮਰਨਾ। ਗੁਰੂ ਨੂੰ ਧਿਆਓ, ਗੁਰੂ ਦੀ ਬਾਣੀ ਪੜ੍ਹੋ, ਗੁਰੂ ਦੇ ਸ਼ਸਤਰ ਸਰੀਰ 'ਤੇ ਪਹਿਨੋ।
ਸਤਿਗੁਰੂ ਜੀ ਲੰਗਰਾਂ 'ਤੇ ਅਤੇ ਸਰੀਰ ਦੇ ਸ਼ਾਸਤਰਾਂ 'ਤੇ। ਜਿਵੇਂ ਇੱਕ ਜਨਾਨੀ ਨਵੀਂ ਵਿਆਹੀ ਹੋਈ ਸ਼ਿੰਗਾਰ ਲਾਉਂਦੀ ਹੈ ਨਾ, ਅਤੇ ਸਤਿਗੁਰੂ ਜੀ ਨੂੰ ਆਪਦਾ ਸਿੱਖ ਪਿਆਰਾ ਉਵੇਂ ਲੱਗਦਾ ਜਦੋਂ ਇਹ ਵੀ ਸ਼ਿੰਗਾਰ ਦੇ ਪਹਿਨਾਉਂਦਾ ਆਪਦੇ 'ਤੇ ਸਾਰੇ ਸ਼ਸਤਰ, ਚੱਕਰ ਚੱਕਰ ਪਾਉਣੇ ਦਸਤਾਰ 'ਤੇ, ਤਲਵਾਰ ਪਹਿਨਣੀ, ਛੁਰਾ ਪਾਸੇ, ਨੇਜਾ, ਢਾਲ, ਤਲਵਾਰ ਪਾਸੇ ਹੋ ਗਈ ਕੱਢ ਲਾ ਨੇਜਾ, ਨੇਜਾ ਪਾਸੇ ਹੋ ਗਈ ਕੱਢ ਲਾ ਕਟਾਰ। ਵੀ ਸਿੰਘ ਕੋਲ ਇੰਨੇ ਸ਼ਸਤਰ ਹੋਣੇ ਆ, ਜ਼ਰੂਰੀ ਚਾਹੀਦੇ ਆ। ਆਪਦੀ ਆਨ ਸ਼ਾਨ ਪੂਰੀ ਰੱਖਣੀ, ਹਿੱਕ ਤਾਣ ਕੇ ਤੁਰਨਾ ਵੀ ਇਹ ਪੰਜਾਬ ਕੋਈ ਮੁੱਲ ਨਹੀਂ ਲਿਆ ਸਾਡਾ, ਇਹ ਸਾਡਾ ਪੰਜਾਬ ਸਿਰ ਦੇ ਕੇ ਲਿਆ ਵਾ। ਜੇ ਆਪਾਂ ਨੂੰ ਕੋਈ ਕੱਢਣਾ ਚਾਹੇ ਇੱਥੋਂ ਜਾਂ ਇੱਥੇ ਧੱਕਾ ਕਰਨਾ ਚਾਹੇ, ਉਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਇਹ ਜਿਹੜਾ ਪੰਜਾਬੀ ਸੂਬਾ ਨਾ ਪੰਜਾਬ ਆ, ਇਹ ਸਿੱਖਾਂ ਨੇ ਸਿਰ ਦੇ ਕੇ ਲਿਆ ਵਾ, ਸਿਰ ਦੇ ਕੇ। ਦਸਾਂ ਗੁਰੂਆਂ ਦਾ ਜਾਮਾ ਹੋਇਆ ਵਾ ਇੱਥੇ, ਦਸਾਂ ਗੁਰੂ ਇਸ ਧਰਤੀ 'ਤੇ ਆਏ ਆ। ਇੱਕ ਕਿਣਕਾ ਕਿਣਕਾ ਪੰਜਾਬ ਦੀ ਮਿੱਟੀ ਦਾ ਰਿਣੀ ਆ ਗੁਰੂਆਂ ਦਾ। ਹਲ ਵੀ ਇੱਥੇ ਵਾਹੇ ਆ, ਦੁਕਾਨਾਂ ਵੀ ਕਰੀਆਂ ਗੁਰੂਆਂ ਨੇ, ਜੰਗ ਯੁੱਧ ਵੀ ਕਰੇ ਆ ਇੱਥੇ, ਵਪਾਰ ਵੀ ਕਰੇ ਆ ਘੋੜਿਆਂ ਦੇ। ਸਿੰਘਾਂ ਨੂੰ ਸਿਖਲਾਈਆਂ ਵੀ ਪੰਜਾਬ 'ਤੇ ਦਿੱਤੀਆਂ ਗੁਰੂ ਸਾਹਿਬ ਨੇ। ਕਤਰਾ ਕਤਰਾ ਖੂਨ ਦਾ ਪੰਜਾਬ ਦੀ ਧਰਤੀ 'ਤੇ ਕਣਕਾ ਕਣਕਾ, ਜਰੇ ਜਰੇ 'ਤੇ ਮਿੱਟੀ 'ਤੇ ਕਣਕਾ ਡੁੱਲਿਆ ਵਾ ਖੂਨ ਦਾ ਸਿੱਖਾਂ ਦਾ। ਐਵੇਂ ਨਹੀਂ ਧਰਤੀ ਪੰਜਾਬ ਦੀ ਹਰੇਕ ਕਹਿੰਦਾ ਇੱਥੇ ਰਹਿਣ ਨੂੰ ਜੀਅ ਕਰਦਾ। ਇਹਦਾ ਗੱਲ ਕਰ ਵੀ ਆਪਣੇ ਸਿੰਘ ਫਟੇ ਫਿਰਦੇ ਆ, ਜੇ ਸਿੰਘ ਆਪਣੇ ਫਟਣ ਨਾ ਅਤੇ ਇਕੱਠੇ ਰਹਿਣ, ਫਿਰ ਦੇਖ ਹਾਲ ਪੰਜਾਬ ਦਾ ਕਿੰਨਾ ਸੁਨਹਿਰੀ ਅਤੇ ਸੁੰਦਰ ਲੱਗੂ। ਇੱਕ ਆਵਾਜ਼ ਬੋਲੂ ਵੀ ਮੈਂ ਹੈਗਾ ਪੰਜਾਬ, ਮੈਂ ਪੰਜਾਬ ਬੋਲਦਾ, ਐਂ ਕਹੂ ਫਿਰ ਪੰਜਾਬ। ਇਹਦੀ ਹਵਾ 'ਚੋਂ ਖੁਸ਼ਬੂ ਆਊ ਫਿਰ, ਇਹਦੇ ਪਾਣੀਆਂ 'ਚੋਂ ਹੀਰੇ ਮੋਤੀ ਜਵਾਹਰ ਪੈਦਾ ਹੋਣਗੇ, ਇਹਦੀ ਮਿੱਟੀ 'ਚੋਂ ਉੱਗਣਗੇ ਲਾਲ ਪੰਜਾਬ ਦੀ 'ਚੋਂ। ਐਵੇਂ ਨਹੀਂ ਸਾਰੀਆਂ ਬਾਦਸ਼ਾਹੀਆਂ ਦੇ ਦਾਲੇ ਹੋਈਆਂ ਵੀਆਂ ਪੰਜਾਬ ਦੇ। ਪੰਜਾਬ ਦੀ ਇੱਕ ਧਰਤੀ ਕੋਈ ਹੀਰੇ ਮੋਤੀ ਜਵਾਹਰਾਤ ਪੈਦਾ ਕਰਨ ਵਾਲੀ ਧਰਤੀ ਆ ਇਹ। ਇਹਨਾਂ ਤਾਂ ਐਂ ਵੀ ਕਦੋਂ ਮੁੱਲ ਲੈ ਲਈਏ, ਕਦੋਂ ਇਹਨਾਂ ਤੋਂ ਹੱਥ 'ਚੋਂ ਛਡਵਾ ਲਈਏ ਪੈਲੀ। ਕਰੋੜਾਂ 'ਚ ਵੀ ਕਰਦੇ ਆ, ਲੱਖਾਂ 'ਚ ਵੀ ਕਰਦੇ ਆ। ਦੇਖਿਓ ਕਿਤੇ ਜਾਇਦਾਦਾਂ ਦੇ ਬਹਿੰਦੇ। ਬੰਦਾ ਸਿੰਘ ਬਹਾਦਰ ਨੇ ਕਿੰਨੀਆਂ ਜਾਨਾਂ ਕੁਰਬਾਨ ਕਰਕੇ ਲਈ ਸੀ ਇਹ ਜਾਇਦਾਦ, ਅਤੇ ਵੇਚਣ ਲੱਗੇ ਆਪਾਂ ਕਿੱਧਰ ਨੂੰ ਸੋਚਦੇ ਹਾਂ।
ਮਿੰਟ ਲਾਉਣੇ ਆ, ਇਹ ਮੇਰੀ ਆ, ਇਹ ਤੇਰੀ ਨਹੀਂ, ਇਹ ਗੁਰੂਆਂ ਦੀ ਚੀਜ਼ ਆ ਦਿੱਤੀ ਹੋਈ, ਮਾਨਤਾ ਉਹਨਾਂ ਦੀ ਵੀ ਸਾਂਭੋ, ਇਹਨੂੰ ਖਾਓ, ਇਹਦੇ 'ਚੋਂ ਖਰਚੋ, ਪਰ ਇਹਨੂੰ ਬੈ ਨਾ ਕਰੋ, ਨਾ ਇਹਨੂੰ ਦਿਓ ਕਿਸੇ ਨੂੰ। ਇਹਦੇ 'ਚੋਂ ਤੂੰ ਖਾ ਸਕਦਾ, ਆਮਦਨ ਨੂੰ ਆਪਦੀ ਨੂੰ ਵਧਾ ਸਕਦਾ, ਕੰਮ ਨੂੰ ਅੱਗੇ ਤੋਰ ਸਕਦਾ। ਠੀਕ ਆ ਸਾਧ ਸੰਗਤੋ, ਇਹ ਸੀ ਖਾਲਸੇ ਦਾ ਰਾਜ, ਜਿਹੜੇ ਐਡੇ ਐਡੇ ਸੂਰਮੇ ਪੈਦਾ ਹੋਏ ਆ ਇੱਥੇ। ਅੱਜ ਦੇਖੇ ਹੀ ਆ ਤੁਸੀਂ 84 ਸੰਨ ਦੇ ਵਿੱਚ ਸੰਤ ਭਿੰਡਰਾਂ ਵਾਲੇ, ਬਾਬਾ ਅਮਰੀਕ ਸਿੰਘ ਵਰਗੇ, ਬਾਬਾ ਠਾਰਾ ਸਿੰਘ ਵਰਗੇ, ਸਵੇਗ ਸਿੰਘ ਵਰਗੇ, ਜਨਰਲ ਸਵੇਗ ਸਿੰਘ, ਕਿੱਡੇ ਕਿੱਡੇ ਸਿੰਘ ਹੋਏ ਆ, ਸੰਧੂ ਵਰਗੇ, ਮੋਹਕਮ ਸਿੰਘ ਵਰਗੇ। ਅੱਜ ਵੀ ਇਸ ਧਰਤੀ 'ਤੇ ਹੈਗੇ ਆ ਸਿੰਘ, ਹੈਗੇ ਜਥੇਦਾਰ। ਸੰਭਾਲ ਲਓ ਇਹਨੂੰ, ਹਲੇ ਵੀ ਕੁਛ ਨਹੀਂ ਵਿਗੜਿਆ ਪੰਜਾਬ ਦਾ। ਬਹੁਤ ਵੱਡੇ ਇਤਿਹਾਸ ਆ, ਤੁਹਾਨੂੰ ਹੌਲੀ ਹੌਲੀ ਥੋੜ੍ਹੇ ਥੋੜ੍ਹੇ ਕਰਕੇ 20-20, 25 ਮਿੰਟ ਦਾ ਕਰਕੇ ਤੁਹਾਨੂੰ ਸੁਣਾਵਾਂਗੇ। ਇਹਨੂੰ ਪੜ੍ਹਿਆ ਕਰੋ ਅਤੇ ਸੁਣਿਆ ਕਰੋ ਮੇਰੇ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।